ਤਾਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਲਓ ਬਾਬੇ, ਚੈੱਕ ਕਰੋ ਅੱਜ ਤੁਹਾਡੇ ਭਰਾ ਦੀ ਲੁੱਕ ਬਾਬੇ, ਭਗਵਾਨ ਸ਼ਿਵ ਵਾਲਾ ਐਨ ਓਕੇ ਰਿਪੋਰਟ ਕੰਮ ਕਰਾਇਆ ਹੋਇਆ ਬਾਬੇ ਪੂਰਾ। ਤੇ ਬਾਬੇ ਅੱਜ ਅਸੀਂ ਪਹੁੰਚੇ ਆ ਸ਼ੂਟ ਤੇ, ਤੇ ਬਾਬੇ ਦੇਖਦੇ ਅੱਜ ਐਨ ਧਾਰਮਿਕ ਗਾਣਾ, ਭਗਵਾਨ ਸ਼ਿਵ ਦੇ ਨਾਂ ਤੇ ਗਾਣਾ ਬਾਬੇ। ਤੇ ਤੁਹਾਨੂੰ ਅੱਗੇ ਅੱਗੇ ਦਿਖਾਵਾਂ ਬਾਬੇ ਕੀ ਪ੍ਰੋਸੈਸ ਆ, ਤੇ ਬਾਕੀ ਨਵੇਂ ਨਵੇਂ ਚੀਜ਼ਾਂ ਤੁਹਾਨੂੰ ਦਿਖਾਉਂਦੇ ਰਹਾਂਗੇ ਬਾਬੇ, ਹੌਲੀ ਹੌਲੀ ਅੱਗੇ ਵੱਧਦੇ ਜਾਂਦੇ ਆ। ਪੂਰੀ ਸਪੋਰਟ ਆ ਬਾਬੇ। ਅੱਗੇ ਅੰਦਰ ਜਾ ਕੇ ਤੁਹਾਨੂੰ ਦਿਖਾਉਣਾ ਬਾਬੇ ਕੀ ਪ੍ਰੋਸੈਸ ਆ। ਆ ਸਾਡੇ ਦੇਖੋ ਬਾਬੇ ਮੁਲਾਜ਼ਮ ਬੈਠੇ ਨੇ ਆਪਣੇ ਹਰਿਆਣਾ ਬਾਬੇ, ਹਰਿਆਣਾ ਵਾਲਾ ਮੁੰਡਾ ਸਿੰਗਰ ਆਇਆ ਹੋਇਆ ਆ ਬਾਬੇ। ਵੈਨਿਟੀ ਵੈਨ ਖੜਾ, ਤੁਸੀਂ ਚੈੱਕ ਕਰ ਸਕਦੇ ਹੋ ਹਰਿਆਣਾ ਪੁਲਿਸ। ਤੇ ਬਾਕੀ ਲੋਕੇਸ਼ਨ ਚੈੱਕ ਕਰੋ ਬਾਬੇ ਤੁਸੀਂ, ਕੀ ਹਿਸਾਬ ਕਿਤਾਬ ਲੋਕੇਸ਼ਨ ਦਾ। ਦੇਖੋ ਬਾਬੇ, ਸੈੱਟ ਲੱਗ ਰਿਹਾ ਪੂਰਾ ਪ੍ਰੋਪਰ, ਤੇ ਰੋਟੀ ਪਾਣੀ ਬਾਬੇ ਛਕ ਰਹੇ ਨੇ ਬੰਦੇ। ਤੇ ਹੁਣ ਬੰਦਾ ਨਾਲ ਮਿਲਾਉਣਾ ਬਾਬੇ, ਅੱਗੇ ਵੀ ਚੈੱਕ ਕਰੋ, ਮੈਂ ਬੰਦਾ ਨਾਲ ਮਿਲਾਉਣਾ ਬਾਬੇ। ਲਓ ਬਾਬੇ, ਉਹ ਭਰਾਵਾਂ ਨੂੰ ਮਿਲਾਉਣਾ ਬਾਬੇ। ਦੇਖੋ ਤੁਸੀਂ ਜਿਵੇਂ ਗੈਟਅਪ ਉਵੇਂ ਜਿਵੇਂ ਬਣਾਇਆ ਹੋਇਆ ਪੂਰਾ ਬਾਬੇ ਸਾਧਾ ਸੰਤ ਵਾਲਾ। ਹਾਂ ਜੀ ਬਾਬੇ, ਕੀ ਹਾਲ ਚਾਲ ਹੈ ਬਾਬੇ? ਕਿਵੇਂ ਨੇ ਸਿਹਤਾਂ? ਵਧੀਆ ਵਧੀਆ ਬਾਬੇ। ਕਿਵੇਂ ਲੱਗ ਰਿਹਾ ਮਾਹੌਲ ਬਾਬੇ ਅੱਜ ਦਾ ਤੁਹਾਨੂੰ? ਅੱਜ ਦਾ ਵਧੀਆ ਮਾਹੌਲ ਆ ਬਾਬੇ ਪੂਰਾ। ਆ ਰਹੀ ਆ ਫੀਲਿੰਗ ਜਿਵੇਂ ਆਪਾਂ ਪਹਾੜਾਂ 'ਚ ਚੜ੍ਹਨਾ ਹੁੰਦਾ, ਉਹ ਫੀਲਿੰਗ ਆ ਰਹੀ ਆ।
ਬਸ ਇੰਨਾ ਇਹ ਵੀ ਇੰਜੋਏ ਵਾਲਾ ਕੰਮ ਪੂਰਾ ਹੋਇਆ।
ਕਿਆ ਕਿਆ ਬਾਤ ਆ, ਕਿਆ ਬਾਤ ਆ ਬਾਬੇ। ਬੰਦਿਆਂ ਨੂੰ ਖੁਸ਼ੀ ਆ ਬਹੁਤ ਸ਼ੂਟ ਦੀ, ਸੋਹਣਾ ਮਾਹੌਲ ਆ ਬਾਬੇ। ਲੰਗਰ ਪਾਣੀ ਛਕ ਲਿਆ ਬੰਦਿਆਂ ਨੇ ਤੇ ਐਨ ਬਾਬੇ ਪੂਰੀ ਐਨ ਪਹਾੜਾਂ ਦੀ ਲੁੱਕ ਆ ਬਾਬੇ। ਐ ਸਮਝ ਲਓ ਵੀ ਅਸੀਂ ਇੱਕ ਤਰ੍ਹਾਂ ਦਾ ਹਰਿਦੁਆਰ ਦੇ ਪਹਾੜਾਂ 'ਚ ਚੜ੍ਹਨ ਵਾਲਾ ਕੰਮ ਆ ਬਾਬੇ ਇਹ ਤਾਂ। ਬੰਦੇ ਬਾਬੇ
ਪਹਿਲੀ ਵਾਰ ਜ਼ਿੰਦਗੀ 'ਚ ਇਹੋ ਜਿਹਾ ਰੋਲ ਕਰਨ ਲੱਗਿਆ।
ਕਿਆ ਬਾਤ ਆ ਬਾਬੇ। ਬੰਦਿਆਂ ਨੂੰ ਬਾਬੇ ਬੰਦਿਆਂ ਨੂੰ ਲਾਈਫ 'ਚ ਪਹਿਲੀ ਵਾਰੀ ਇਹੋ ਜਿਹਾ ਰੋਲ ਬਾਬੇ ਮਿਲਿਆ। ਬਾਈ ਕਹਿੰਦੇ ਵੀ ਥੋੜਾ ਔਖਾ ਤਾਂ ਲੱਗ ਰਿਹਾ, ਪਰ ਬਾਬੇ ਨਿਭਾਉਣਾ ਪਊ। ਇਹੀ ਆਰਟਿਸਟ, ਇਹੀ ਆਰਟ, ਇਹੀ ਐਕਟਿੰਗ ਹੁੰਦੀ ਆ। ਤੇ ਬ- ਵਧੀਆ ਲੱਗਿਆ ਬਾਈ ਹੁਣ ਮਿਲ ਕੇ ਬਾਬੇ। ਸਾਰੇ ਭਰਾ ਦੇ ਦੇਖੋ, ਚੈੱਕ ਕਰੋ ਬਾਬੇ, ਸੇਮ ਸੇਮ ਕਾਸਟਿਊਮ ਆ, ਉਵੇਂ ਜਿਹੇ ਲੋਕਾਂ ਬਾਬੇ ਸਾਰੇ ਭਰਾਵਾਂ ਦੀ। ਲੋਕੇਸ਼ਨ ਬਾਬੇ ਤੁਸੀਂ ਬਾਕੀ ਦੇਖ ਚੁੱਕੇ ਹੋ ਮਗਰਲੀ, ਤੇ ਹੁਣ ਬਾਬੇ ਅੱਗੇ ਅੱਗੇ ਦਿਖਾਵਾਂਗੇ ਕੀ ਹੁੰਦਾ। ਤੇ ਬਾਬੇ ਦੀ ਲੋਕੇਸ਼ਨ ਤੁਸੀਂ ਦੇਖ ਹੀ ਚੁੱਕੇ ਹੋਵੋਗੇ ਜਦੋਂ ਬਾਬੇ ਸ਼ੂਟ ਹੋਊ, ਸ਼ਾਰਟ ਹੋਣਗੇ, ਡਾਇਰੈਕਟਰ ਜਿੱਦਾਂ ਜਿੱਦਾਂ ਵੀ ਰਿਵਿਊ ਲਊਗਾ। ਤੇ ਬਾਕੀ ਬਾਬੇ ਹੁਣ ਅੰਦਰ ਬੰਦੇ ਹੋਰ ਵੀ ਦਿਖਾਉਣੇ ਆ। ਲਓ ਜੀ ਬਾਬੇ, ਚੈੱਕ ਕਰੋ। ਕਹਿੰਦੇ ਬਾਬੇ, ਕਹਿੰਦੇ ਅਘੋਰੀ ਬੈਠਾ ਬਾਬੇ, ਪੂਰੇ ਟੌਪ ਟੌਪ ਦੇ ਬੰਦੇ ਬਾਬੇ। ਦੇਖੋ ਭੈਣ, ਐਨ ਇੱਕ ਨੰਬਰ ਕੰਮ ਹੋਇਆ ਵਾ ਪੂਰਾ ਬਾਬੇ, ਐਨ ਐਂਡ ਕਰਾਇਆ ਬਾਬੇ ਨੇ। ਬਾਈ ਹੁਣੇ ਜਟਾਂ ਲਾ ਰਹੇ ਨੇ। ਤੇ ਇੱਧਰ ਬਾਬੇ ਦੇਖੋ ਤੁਸੀਂ, ਉਹ ਬੈਠਾ ਬਾਬੇ ਪ੍ਰਧਾਨ ਹੋਣੀ ਭੂਤਾਂ ਬਣੀ, ਕੀ ਹਿਸਾਬ ਕਿਤਾਬ ਆ ਦੇਖਦੇ ਆ ਬਾਬੇ। ਆਹ ਪ੍ਰੋਸੈਸ ਆ ਬਾਬੇ, ਦੇਖੋ ਬਾਬੇ, ਬੰਦਾ ਅਘੋਰੀ ਵਾਰ ਰਿਹਾ ਪੂਰਾ, ਇੱਕ ਨੰਬਰ ਮਾਹੌਲ ਆ ਬਾਬੇ ਸਾਰੇ ਬੰਦਿਆਂ ਦਾ। ਤੇ ਮਿਲਦੇ ਆ ਬਾਬੇ ਆਪਾਂ ਸਿੱਧਾ। ਲਓ ਬਾਬੇ, ਸ਼ੂਟ ਦਾ ਨਾਈਟ ਵਿਊ ਬਾਬੇ ਤੁਸੀਂ ਚੈੱਕ ਕਰ ਸਕਦੇ ਹੋ ਬਾਬੇ, ਚੈੱਕ ਹੋ ਰਿਹਾ ਬਾਬੇ। ਉਹ ਸਾਹਮਣੇ ਕੁੜੀਆਂ ਬੈਠੇ ਨੇ ਬਾਬੇ। ਇੱਧਰ ਸੀਨ ਦੇਖੋ, ਚੈੱਕ ਲੋਕੇਸ਼ਨ ਚੈੱਕ ਕਰੋ ਬਾਬੇ, ਇੱਕ ਨੰਬਰ ਦਾ ਮਾਹੌਲ ਆ। ਬਾਈ ਹੁਣੀ ਬੈਠੇ ਨੇ।
ਸਾਡਾ ਹੀ ਸਾਰਾ।
ਹਾਂ, ਬਾਈ ਉਹਨਾਂ ਦਾ ਐਂਟਰ ਆ ਸਾਰਾ ਕੁਝ।
ਤਾਂ ਪੰਜ ਵਜੇ ਦੇ ਆਏ ਆ ਬਈ।
ਹਾਂ ਬਾਈ, ਬਹੁਤ ਬਾਈ ਮਿਹਨਤ ਆ ਬਾਈ ਉਹਨਾਂ ਦੀ ਤੇ ਬਹੁਤ ਬਾਈ ਚੈੱਕ ਲੁੱਕ ਬਾਬੇ, ਚੈੱਕ ਕਰੋ ਬਾਬੇ, ਕੀ ਸਾਧ ਸੰਤ ਬਣੇ ਫਿਰਦੇ ਆ ਬਾਬੇ।
ਬੈਠਾ ਬੈਠਾ ਸੌਂ।
ਮਿਲਦੇ ਆ ਬਾਬੇ ਆਪਾਂ ਨੈਕਸਟ ਵਲੌਗ ਦੇ ਵਿੱਚ। ਤੇ ਬਾਬੇ ਅੱਜ ਸ਼ੂਟ ਦੀ ਉੱਪਰ ਕੈਮਰੇ ਦੀ ਪਰਮਿਸ਼ਨ ਨਹੀਂ ਮਿਲੀ, ਉਹਦੇ ਕਰਕੇ ਬਾਬੇ ਕੈਮਰਾ ਯੂਜ਼ ਨਹੀਂ ਕਰ ਸਕੇ। ਜਿਹੜਾ ਤੁਹਾਨੂੰ ਮਾਰਨਿੰਗ ਚੀਜ਼ ਦਿਖਾਈ ਆ ਤੇ ਉਹ ਚੀਜ਼ ਬਾਬੇ ਕਬੂਲ ਕਰਿਓ। ਤੇ ਬਾਕੀ ਬਾਬੇ ਮਿਲਦੇ ਆਪਾਂ ਅਗਲੇ ਸ਼ੂਟ ਦੇ ਵਿੱਚ, ਜਦੋਂ ਇਦੋਂ ਅਗਲਾ ਵਲੌਗ ਵੀ ਹੋ ਸਕਦਾ।
ਦਿਖਾਇਓ ਇੱਕ ਵਾਰੀ ਯਾਰ, ਟਾਈਮ ਦਿਖਾਇਓ। ਜਲਦੀ ਆ ਜਾਓ ਛੇਤੀ, ਪਲੇਬੈਕ ਚੱਲ ਰਿਹਾ ਮੋਨੀਟਰ 'ਚ।
ਲਓ ਬਾਬੇ, ਚੈੱਕ ਕਰੋ ਬਾਬੇ, ਰਾਤ ਨੂੰ ਸ਼ੂਟ ਹੋ ਰਿਹਾ ਬਾਬੇ, ਸਾਢੇ ਬਾਰਾਂ ਵੱਜ ਚੁੱਕੇ ਨੇ।
ਵੱਡਾ ਤਾਂ ਸ਼ੂਟ ਲਿਆ ਦਿਓ ਯਾਰ, ਸੁਣ ਰਿਹਾ ਕੋਈ ਆ ਗਿਆ।
ਭਗਵਾਨ ਸ਼ਿਵ ਜੀ ਦੇ ਦਰਸ਼ਨ ਕਰੋ ਬਾਬਾ, ਭਗਵਾਨ ਸ਼ਿਵ ਜੀ ਦੇ। ਬਾਬੇ ਬਲੌਗ ਬਾਬੇ ਜਾਰੀ ਹੈ ਬਾਬੇ ਹਜੇ ਵੀ ਬਾਰਾਂ ਵਜੇ ਰਾਤ ਨੂੰ। ਤੇ ਚੈੱਕ ਕਰੋ ਬਾਬੇ, ਇੰਨਾ ਕੀ ਦਿਖਾ ਸਕਦਾ ਬਾਬੇ, ਸਿਕਿਉਰਿਟੀ ਦੇ ਹੋਣ ਕਾਰਨ ਬਾਬੇ ਇਹ ਚੀਜ਼ਾਂ ਨਹੀਂ ਦਿਖਾਈ ਜਾਂਦੀਆਂ। ਧੰਨਵਾਦ ਬਾਬੇ ਸਾਰਿਆਂ ਦਾ। ਆਹ ਦੇਖੋ ਬਾਬੇ, ਆਪਣਾ ਯਾਰ ਬੈਲੀ ਆਪਣਾ ਸ਼ੂਟ ਸੀ ਬਾਬੇ, ਇੱਧਰ ਆਪਣੇ ਮੈਡਮ ਜਿਹੜੀ ਸਿੰਗਰ ਸੀ ਬਾਬੇ, ਇੰਨਾ ਕਬੂਲ ਕਰੋ ਬਾਕੀ ਮਿਲ।